waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਅਧਿਆਤਮਿਕ ਮੰਡਲ ਦੇ ਚਾਰ ਪੜਾਅ ਜਿਸ ਬਾਣੀ ਦੇ ਵਿੱਚ ਵਰਣਨ ਕੀਤੇ ਨੇ, ਇਹਨੂੰ ਅਸੀਂ ਲਾਵਾਂ ਦਾ ਪਾਠ ਕਹਿੰਦੇ ਹਾਂ। ਵੈਸੇ ਇਸ ਦੇ ਉੱਤੇ ਹੈਡਿੰਗ ਲਾਵਾਂ ਨਹੀਂ ਹੈ, ਹੈਡਿੰਗ ਤੇ ਨਹੀਂ ਹੈ ਸੂਹੀ ਮਹੱਲਾ ਚੌਥਾ, ਅਨਵਾਨ ਲਾਵਾਂ ਨਹੀਂ ਹੈ। ਦੂਸਰਾ, ਇਹ ਚਾਰ ਪੜਾਅ ਅਧਿਆਤਮਿਕ ਮੰਡਲ ਦੇ ਨੇ। ਵਿਆਹ ਦੇ ਵਿੱਚ ਪੰਥਕ ਫੈਸਲੇ ਮੁਤਾਬਕ ਅਸੀਂ ਇਹ ਚਾਰ ਲਾਵਾਂ ਦਾ ਪਾਠ ਕਰਦੇ ਹਾਂ। ਆਤਮਾ ਤੇ ਪਰਮਾਤਮਾ ਦੇ ਮਿਲਨ ਦਾ ਇਹਨਾਂ ਚਾਰ ਪੜਾਵਾਂ ਦੇ ਵਿੱਚ ਜ਼ਿਕਰ ਹੈ, ਜਿਸ ਨੂੰ ਅਸੀਂ ਸਮਾਜਿਕ ਤੌਰ ਤੇ ਪੰਥਕ ਫੈਸਲੇ ਦੇ ਮੁਤਾਬਕ ਇਸਤਰੀ ਤੇ ਪੁਰਸ਼ ਦੇ ਮੇਲ ਦੇ ਵਿੱਚੋਂ ਇਹਨਾਂ ਲਾਵਾਂ ਦਾ ਪਾਠ ਕਰਦੇ ਹਾਂ। ਇਹਨਾਂ ਨੂੰ ਉਸ ਆਨੰਦ ਕਾਰਜ ਦੇ ਵਿੱਚ ਸ਼ੁਮਾਰ ਕਰਦੇ ਹਾਂ ਪੰਥਕ ਫੈਸਲੇ ਮੁਤਾਬਕ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਇਸ ਦੇ ਵਿੱਚ ਦੱਸਦੇ ਨੇ, ਮਨੁੱਖ ਧਰਮ ਦੇ ਮਾਰਗ ਤੇ ਕਿਹੜੇ ਪੜਾਅ ਤੇ ਹੈ? ਸਰੀਰ ਨੂੰ ਵੇਖ ਕੇ ਪਤਾ ਚੱਲ ਜਾਂਦਾ ਹੈ ਇਹ ਅਜੇ ਪਹਿਲੇ ਪੜਾਅ ਤੇ ਬੱਚਾ ਹੈ, ਇਹ ਦੂਜੇ ਪੜਾਅ ਤੇ ਪਹੁੰਚ ਗਿਆ ਜਵਾਨ ਹੈ, ਇਹ ਤੇ ਤੀਜੇ ਪੜਾਅ ਤੇ ਪਹੁੰਚ ਗਿਆ ਬਿਲਕੁਲ ਬੁੱਢਾ ਹੋ ਗਿਆ, ਬਿਰਧ ਹੋ ਗਿਆ। ਸਰੀਰ ਅੱਖਾਂ ਨਾਲ ਦੇਖ ਕੇ ਤੇ ਸਰੀਰ ਦੇ ਪੜਾਅ ਬਾਰੇ ਅਸੀਂ ਦੱਸ ਦਿੰਦੇ ਹਾਂ। ਇਸ ਮਨੁੱਖ ਦਾ ਧਿਆਨ ਧਰਮ ਦੇ ਮਾਰਗ ਤੇ ਕਿਹੜੇ ਪੜਾਅ ਤੇ ਹੈ, ਕਿਸ ਤਰ੍ਹਾਂ ਦੱਸੋਗੇ? ਸਿਰਫ ਮਨੁੱਖ ਆਪਣੇ ਬਾਰੇ ਜਾਣ ਸਕਦਾ ਹੈ ਕਿ ਮੇਰਾ ਧਿਆਨ ਕਿਹੜੇ ਪੜਾਅ ਤੇ, ਧਿਆਨ ਚੱਲਿਆ ਵੀ ਹੈ ਕਿ ਨਹੀਂ, ਇਹ ਵੀ ਦੇਖ ਸਕਦਾ ਹੈ। ਔਰ ਇਹਨੂੰ ਦੇਖਣ ਵਾਸਤੇ ਵੀ ਥੋੜੀ ਗਹਿਰਾਈ ਚਾਹੀਦੀ ਹੈ, ਥੋੜੀ ਗਹਿਰਾਈ ਚਾਹੀਦੀ ਹੈ। ਦੂਸਰਾ ਨੁਕਤਾ ਮੈਂ ਅਰਜ਼ ਕਰਾਂ, ਜੈਸੇ ਜੈਸੇ ਧਿਆਨ ਗਹਿਰਾ ਹੁੰਦਾ ਹੈ, ਵੈਸੇ ਵੈਸੇ ਗਿਆਨ ਉੱਚਾ ਉੱਠਦਾ ਹੈ।
ਧਿਆਨ ਦੀ ਗਹਿਰਾਈ ਗਿਆਨ ਦੀ ਉੱਚਤਾ ਨੂੰ ਜਨਮ ਦਿੰਦੀ ਹੈ। ਬਹੁਤ ਵੱਡਾ ਉੱਥੇ ਗਿਆਨ ਹੋਵੇਗਾ ਜਿੱਥੇ ਧਿਆਨ ਗਹਿਰਾ ਹੋਵੇਗਾ। ਧਿਆਨ ਦੀ ਗਹਿਰਾਈ ਨੂੰ ਕਿਸ ਤਰ੍ਹਾਂ ਨਾਪਾਂਗੇ? ਗਿਆਨ ਤੋਂ ਨਾਪਾਂਗੇ, ਉਂਝ ਨਹੀਂ। ਆਮ ਤਰਕ ਬੁੱਧੀ ਰੱਖਣ ਵਾਲਾ ਕਹਿ ਸਕਦਾ ਇੱਕੋ ਹੀ ਅਰਥ ਹੋ ਸਕਦੇ ਨੇ, ਇਤਨੇ ਸਾਰੇ ਨਹੀਂ ਹੋ ਸਕਦੇ, ਇਤਨੇ ਸਾਰੇ ਹੀ ਹੋ ਸਕਦੇ ਨੇ, ਸਾਰੇ ਹੀ ਹੋ ਸਕਦੇ ਨੇ। ਕੋਈ ਪਹਿਲੇ ਪੜਾਅ ਤੱਕ ਆਪਣੇ ਧਿਆਨ ਨੂੰ ਲੈ ਗਿਆ ਹੈ ਤਾਂ ਉਹਦਾ ਗਿਆਨ ਵੀ ਪਹਿਲੇ ਹੀ ਪੜਾਅ ਦਾ ਹੋਵੇਗਾ। ਕਿਸੇ ਦਾ ਧਿਆਨ ਦੂਜੇ ਪੜਾਅ ਤੇ ਚਲਾ ਗਿਆ, ਉਹਦਾ ਗਿਆਨ ਦੂਜੇ ਪੜਾਅ ਦੀਆਂ ਗੱਲਾਂ ਕਰੇਗਾ। ਕਿਸੇ ਦਾ ਧਿਆਨ ਤੀਸਰੇ ਪੜਾਅ ਤੇ ਚਲਾ ਗਿਆ, ਉਹਦਾ ਗਿਆਨ ਤੇ ਬੁਲੰਦੀਆਂ ਨੂੰ ਛੂਵੇਗਾ। ਪਰ ਜਿਹਦਾ ਧਿਆਨ ਚੌਥੇ ਪੜਾਅ ਆਪਣੇ ਘਰ ਪਹੁੰਚ ਗਿਆ, ਉਹਦੇ ਗਿਆਨ ਦੇ ਸਾਖਸ਼ਾਤ ਭਗਵਾਨ ਝਲਕੇਗਾ, ਪ੍ਰਗਟ ਹੋਵੇਗਾ। ਇਹ ਵੀ ਮੈਂ ਅਰਜ਼ ਕਰਾਂ। ਔਰ ਇਹ ਇਤਨਾ ਸੂਖਸ਼ਮ ਮਜ਼ਮੂਨ ਹੈ ਜਿਹਨੂੰ ਸਮਝਣ ਵਾਸਤੇ ਵੀ ਇਹ ਰਸਤਾ, ਇਹ ਮਾਰਗ, ਇਸ ਨੂੰ ਸਮਝਣ ਵਾਸਤੇ ਵੀ ਥੋੜੀ ਤੇ ਇਕਾਗਰਤਾ ਚਾਹੀਦੀ ਹੈ। ਧਾਰਮਿਕ ਜਗਤ ਦੇ ਵਿੱਚ ਇੱਕ ਹੋਰ ਵੀ ਅਣਗਹਿਲੀ ਦੇਖੀ ਗਈ ਹੈ। ਜੈਸੇ ਸੰਗੀਤ ਦੇ ਸੰਬੰਧ ਵਿੱਚ, ਕਿਸੇ ਰਾਗ ਦੇ ਸੰਬੰਧ ਵਿੱਚ ਉਹੀ ਮਨੁੱਖ ਰਾਏ ਦੇ ਸਕਦਾ ਹੈ ਜੋ ਰਾਗ ਦੇ ਸੰਬੰਧ ਵਿੱਚ ਜਾਣਦਾ ਹੈ, ਸੰਗੀਤ ਦੇ ਸੰਬੰਧ ਵਿੱਚ ਜਾਣਕਾਰੀ ਰੱਖਦਾ ਹੈ। ਉਹ ਕਹਿ ਸਕਦਾ ਹੈ ਜੋ ਰਾਗ ਤੂੰ ਗਾਇਨ ਕਰ ਰਿਹਾ ਸੀ, ਇਹਦੇ 'ਚ ਇਹ ਸੁਰ ਨਹੀਂ ਲੱਗਦੀ ਜੋ ਤੂੰ ਲਾਈ ਹੈ। ਉਹਨੂੰ ਸਮਝ ਹੈ, ਉਹ ਕਹਿ ਸਕਦਾ ਹੈ। ਔਰ ਉਹ ਇਹ ਵੀ ਰਾਏ ਦੇ ਸਕਦਾ ਹੈ, ਰਾਗ ਤੇ ਤੂੰ ਸ਼ੁੱਧ ਗਾਇਆ ਹੈ, ਬੜਾ ਸੋਹਣਾ ਗਾਇਆ ਹੈ, ਬਾ ਕਮਾਲ ਢੰਗ ਨਾਲ ਗਾਇਆ ਹੈ, ਪਰ ਇਹ ਰਾਗ ਸਮੇਂ ਦਾ ਰਾਗ ਨਹੀਂ ਸੀ, ਵਕਤ ਦਾ ਰਾਗ ਨਹੀਂ ਸੀ। ਇਸ ਤਰ੍ਹਾਂ ਦੀ ਰਾਏ ਕੌਣ ਦੇ ਸਕਦਾ ਹੈ? ਜੋ ਰਾਗ ਦੇ ਸੰਬੰਧ ਵਿੱਚ ਜਾਣਦਾ ਹੈ, ਜਾਣਦਾ ਹੈ। ਇਸ ਵਾਸਤੇ ਅਸੀਂ ਕੁਝ ਵੀ ਕੰਮ ਕਰਾਉਣਾ ਚਾਹੁੰਦੇ ਹਾਂ, ਉਸ ਕੰਮ ਦਾ ਜਿਹੜਾ ਗਿਆਨੀ ਹੈ ਉਸੇ ਕੋਲ ਕਰਾਉਂਦੇ ਹਾਂ। ਜਿਵੇਂ ਮੋਟਰ ਖਰਾਬ ਹੋ ਗਈ ਹੈ ਕਾਰ, ਤੇ ਅਸੀਂ ਕੋਈ ਡੈਂਟਿਸਟ ਕੋਲ ਥੋੜੀ ਲੈ ਜਾਂਦੇ ਹਾਂ ਵੀ ਜ਼ਰਾ ਸਾਡੀ ਕਾਰ ਠੀਕ ਕਰ ਦੇ, ਮੋਟਰ ਮਕੈਨਿਕ ਕੋਲ ਲੈ ਜਾਂਦੇ ਹਾਂ। ਤੇ ਆਪਣਾ ਦੰਦ ਕਿਧਰੇ ਖਰਾਬ ਹੋਵੇ ਤੇ ਦੁਖਦਾ ਹੋਵੇ ਤੇ ਫਿਰ ਮੋਟਰ ਮਕੈਨਿਕ ਕੋਲ ਥੋੜੀ ਜਾਂਦੇ ਹਾਂ, ਦੇਖ ਮੇਰਾ ਦੰਦ ਜ਼ਰਾ ਠੀਕ ਕਰ। ਜਿਸ ਹਥੌੜੇ ਨਾਲ ਉਹ ਗੱਡੀ ਠੀਕ ਕਰਦਾ ਹੋਵੇਗਾ, ਉਸੇ ਨਾਲ ਸਾਰੇ ਦੰਦ ਤੋੜ ਕੇ ਰੱਖ ਦੇਗਾ।
ਦੰਦ ਖਰਾਬ ਹੈ, ਡੈਂਟਿਸਟ ਕੋਲ ਜਾਂਦੇ ਹਾਂ। ਮੋਟਰ ਖਰਾਬ ਹੈ, ਮੋਟਰ ਮਕੈਨਿਕ ਕੋਲ ਜਾਂਦੇ ਹਾਂ। ਕੋਈ ਮੋਟਰ ਮਕੈਨਿਕ ਡੈਂਟਿਸਟ ਨੂੰ ਸਲਾਹ ਮਸ਼ਵਰਾ ਨਹੀਂ ਦਿੰਦਾ ਤੇ ਕੋਈ ਡੈਂਟਿਸਟ ਵੀ ਮੋਟਰ ਮਕੈਨਿਕ ਨੂੰ ਸਲਾਹ ਨਾ ਦੇ ਸਕਦਾ ਨਾ ਦਿੰਦਾ ਵੀ ਤੂੰ ਇੰਜ ਠੀਕ ਕਰ, ਉਹ ਜਾਣਦਾ ਹੀ ਨਹੀਂ। ਧਰਮ ਦੇ ਸੰਬੰਧ ਵਿੱਚ ਮੈਂ ਉਹ ਦੇਖਿਆ, ਜਣਾ ਖਣਾ ਸਲਾਹ ਮਸ਼ਵਰਾ ਦਿੰਦਾ ਜਿਹਨੂੰ ਧਰਮ ਦੇ ਸੰਬੰਧ ਵਿੱਚ ਕੱਖ ਵੀ ਨਹੀਂ ਪਤਾ। ਅੱਜ ਤੱਕ ਮੈਂ ਇਹ ਦੇਖਿਆ, ਆਪਣੀ ਉਹ ਰਾਏ ਦਿੰਦੇ ਨੇ, ਬੜੇ ਜ਼ੋਰ ਨਾਲ ਦਿੰਦੇ ਨੇ, ਜਦ ਕਿ ਧਰਮ ਦੇ ਪ੍ਰਥਮ ਸਮਝ ਕੋਈ ਨਹੀਂ, ਧਿਆਨ ਦਾ ਚੱਲਣਾ ਤੇ ਹੋਰ ਗੱਲ, ਅਜੇ ਉਸ ਰਸਤੇ ਦੀ ਸਮਝ ਵੀ ਕੋਈ ਨਹੀਂ। ਅਜੇ ਤੇ ਇਤਨਾ ਵੀ ਨਹੀਂ ਪਤਾ ਕਿ ਧਰਮ ਧਿਆਨ ਸਾਧਨਾ ਹੈ, ਭਾਵ ਧਰਮ ਮਨ ਦੀ ਸਾਧਨਾ ਹੈ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਇਸ ਵਾਸਤੇ ਜ਼ਿੰਦਗੀ ਦੇ ਕਿਸੇ ਸ਼ੋਬੇ ਦੇ ਗਿਆਨ ਦੇ ਚ ਇਤਨਾ ਕਲੇਸ਼ ਨਹੀਂ ਜਿਤਨਾ ਧਰਮ ਦੇ ਸੰਬੰਧ ਵਿੱਚ ਕਲੇਸ਼, ਬੜਾ ਭਾਰੀ ਕਲੇਸ਼। ਜੈਸੇ ਇਸਲਾਮ ਨੂੰ ਲੈ ਲਓ, ਸ਼ੀਆ ਸੁੰਨੀ ਹਰ ਸਾਲ ਲੜ ਪੈਂਦੇ। ਤੋ ਹੈ ਕਿ ਕੁਝ ਵਿਚਾਰਾਂ ਦਾ ਹੀ ਮਤਭੇਦ ਹੈ, ਔਰ ਇਹ ਮਤਭੇਦ ਦੱਸਦਾ ਪਿਆ ਧਿਆਨ ਨਹੀਂ ਚੱਲਿਆ। ਕਿਉਂ? ਧਿਆਨ ਦੇ ਚਲਦਿਆਂ ਮਤਭੇਦ ਮਿਟਦੇ ਨੇ। ਧਿਆਨ ਦੇ ਚੱਲਦਿਆਂ ਮਨੁੱਖ ਨੂੰ ਧਿਆਨੀ ਦੇ ਉੱਪਰ ਸ਼ਰਧਾ ਆਉਂਦੀ ਹੈ, ਅਗਿਆਨੀ ਦੇ ਉੱਤੇ ਦਇਆ ਆਉਂਦੀ ਹੈ, ਉਹ ਝਗੜਦਾ ਨਹੀਂ। ਇੱਕ ਨੂੰ ਵੇਖ ਕੇ ਉਹਦੇ ਅੰਦਰ ਸ਼ਰਧਾ ਪੈਦਾ ਹੋ ਜਾਂਦੀ ਹੈ ਵੀ ਇਹ ਤੇ ਗਿਆਨੀ ਹੈ ਤੇ ਧਰਮ ਦੇ ਸੰਬੰਧ ਵਿੱਚ ਅੱਗੇ ਹੈ। ਇੱਕ ਅਗਿਆਨੀ ਹੈ, ਉਹਨੂੰ ਵੇਖ ਕੇ ਉਹਨੂੰ ਤਰਸ ਆਉਂਦਾ ਹੈ, ਦਇਆ ਆਉਂਦੀ ਹੈ, ਵਿਚਾਰਾ ਨਾ ਸਮਝ ਹੈ, ਇਹਦਾ ਧਿਆਨ ਨਹੀਂ ਚੱਲੇਗਾ। ਇਹ ਧਾਰਮਿਕ ਮਨੁੱਖ ਤੇ ਪਹਿਚਾਣ ਹੈ। ਸਿਆਣੇ ਤੇ ਉੱਤੇ ਉਸਦੀ ਸ਼ਰਧਾ ਆ ਜਾਂਦੀ ਹੈ, ਮੂਰਖ ਦੇ ਉੱਤੇ ਉਸਦੀ ਦਇਆ ਹੋ ਜਾਂਦੀ ਹੈ। ਸੰਤੋਖੀ ਦੇ ਉੱਤੇ ਉਸਦੀ ਸ਼ਰਧਾ ਆ ਜਾਂਦੀ ਹੈ, ਲੋਭੀ ਦੇ ਉੱਤੇ ਉਹ ਦਇਆ ਕਰਨ ਲੱਗ ਪੈਂਦਾ। ਸਦਾਚਾਰੀ ਦੇ ਉੱਤੇ ਉਸਦੀ ਸ਼ਰਧਾ ਆ ਜਾਂਦੀ ਹੈ, ਦੁਰਾਚਾਰੀ ਤੇ ਉਹ ਦਇਆ ਕਰਦਾ ਹੈ। ਮਹਾਨ ਦਾਨੀ ਦੇ ਉੱਤੇ ਉਸਦੀ ਸ਼ਰਧਾ ਆ ਜਾਂਦੀ ਹੈ, ਬੇਈਮਾਨ ਠੱਗ ਚੋਰ ਦੇ ਉੱਤੇ ਦਇਆ ਆ ਜਾਂਦੀ ਹੈ। ਕਿਸੇ ਸੰਤ ਬ੍ਰਹਮ ਗਿਆਨੀ ਨੇ ਅੱਜ ਤੱਕ ਚੋਰ ਨੂੰ ਨਾ ਮਾਰਿਆ ਨਾ ਸਜ਼ਾ ਦਿੱਤੀ ਹੈ। ਅਗਰ ਕਿਸੇ ਨੇ ਦਿੱਤੀ ਹੋਵੇਗੀ ਤਾਂ ਚੋਰ ਹੀ ਚੋਰਾਂ ਨੂੰ ਸਜ਼ਾ ਦਿੰਦੇ ਨੇ, ਗੁਸਤਾਖੀ।
ਕਿਉਂ? ਇੱਕ ਚੋਰ ਦੂਜੇ ਚੋਰ ਨੂੰ ਕਿਉਂ ਸਜ਼ਾ ਦਿੰਦਾ ਹੈ? ਬਈ ਇਹ ਚੋਰੀ ਕਰਨ ਦੇ ਸਫਲ ਹੋ ਗਿਆ, ਮੈਂ ਸਫਲ ਨਹੀਂ ਹੋਇਆ। ਇੱਕ ਦੁਰਾਚਾਰੀ ਦੂਜੇ ਦੁਰਾਚਾਰੀ ਨੂੰ ਮਾਰਦਾ ਕਿਉਂ ਹੈ? ਇਹ ਸਫਲ ਹੋ ਗਿਆ, ਮੈਂ ਸਫਲ ਨਹੀਂ ਹੋਇਆ। ਇੱਕ ਬੇਈਮਾਨ ਦੂਜੇ ਬੇਈਮਾਨ ਤੇ ਕਟਾਕਸ਼ ਕਿਉਂ ਕਰਦਾ ਹੈ? ਇਸ ਵਾਸਤੇ ਕਰਦਾ ਹੈ, ਇਹ ਤੇ ਬੇਈਮਾਨੀ ਸਫਲ ਹੋ ਗਿਆ, ਆਪਾਂ ਹੋਏ ਨਹੀਂ। ਤੋ ਬੇਈਮਾਨ ਹੀ ਬੇਈਮਾਨਾਂ ਨਾਲ ਲੜਦੇ ਨੇ, ਕ੍ਰੋਧੀ ਹੀ ਕ੍ਰੋਧੀਆਂ ਨਾਲ ਲੜਦੇ ਨੇ, ਦੁਰਾਚਾਰੀ ਹੀ ਦੁਰਾਚਾਰੀਆਂ ਨਾਲ ਲੜਦੇ ਨੇ। ਵਾਸਤਵਿਕ ਅਨੁਭਵੀ ਗਿਆਨ ਰੱਖਣ ਵਾਲਾ ਮਨੁੱਖ, ਉਹਨੂੰ ਦੁਰਾਚਾਰੀ ਤੇ ਤਰਸ ਆ ਜਾਂਦਾ ਹੈ, ਸਦਾਚਾਰੀ ਤੇ ਸ਼ਰਧਾ ਆ ਜਾਂਦੀ। ਇਸ ਨੁਕਤੇ ਨੂੰ ਬੜੇ ਧਿਆਨ ਨਾਲ ਸੁਣਨਾ। ਉਹਨੂੰ ਸਿਆਣੇ ਦੇ ਉੱਤੇ ਤੇ ਸ਼ਰਧਾ ਆ ਜਾਂਦੀ ਹੈ, ਮੂਰਖ ਦੇ ਉੱਤੇ ਦਇਆ ਆ ਜਾਂਦੀ ਹੈ, ਵਿਚਾਰਾ ਮੂਰਖ ਰਹਿ ਗਿਆ। ਇਮਾਨਦਾਰ ਦੇ ਉੱਤੇ ਤੇ ਉਸ ਨੂੰ ਸ਼ਰਧਾ ਆ ਜਾਂਦੀ ਹੈ, ਇਮਾਨਦਾਰ ਹੈ, ਮਹਾਨ ਹੈ। ਬੇਈਮਾਨ ਦੇ ਉੱਤੇ ਉਹਨੂੰ ਦਇਆ ਆ ਜਾਂਦੀ, ਇਤਨੀ ਕੀਮਤੀ ਜ਼ਿੰਦਗੀ ਅਜਾਈਂ ਗਵਾ ਰਿਹਾ ਹੈ। ਇਹ ਜੀਵਨ ਮਿਲਿਆ ਸੀ ਪਰਮ ਜੀਵਨ ਲਈ ਤੇ ਬੇਈਮਾਨੀ 'ਚ ਬਤੀਤ ਕਰ ਰਿਹਾ। ਇਹ ਜੀਵਨ ਮਿਲਿਆ ਸੀ ਮਹਾਨ ਜੀਵਨ ਹਾਸਲ ਕਰਨ ਵਾਸਤੇ, ਇਹ ਤੇ ਖੂਹ ਖੱਤੇ 'ਚ ਪਾ ਰਿਹਾ ਹੈ। ਤੋ ਉਸ ਨੂੰ ਹਮੇਸ਼ਾ ਦੁਰਾਚਾਰੀਆਂ ਤੇ ਦਇਆ ਆਉਂਦੀ ਹੈ, ਸਦਾਚਾਰੀਆਂ ਤੇ ਸ਼ਰਧਾ ਆਉਂਦੀ ਹੈ। ਮੈਂ ਫਿਰ ਅਰਜ਼ ਕਰ ਦਿਆਂ, ਸੰਸਾਰ ਦੇ ਵਿੱਚ ਮਨੁੱਖ ਇਸ ਢੰਗ ਨਾਲ ਸਹੀ ਹੋ ਸਕਦਾ ਹੈ ਕਿ ਕੋਈ ਡੈਂਟਿਸਟ ਮੋਟਰ ਮਕੈਨਿਕ ਨੂੰ ਰਾਏ ਨਹੀਂ ਦਿੰਦਾ ਗੱਡੀ ਇੰਜ ਬਣਾਉਣੀ ਚਾਹੀਦੀ, ਤੇ ਕੋਈ ਮੋਟਰ ਮਕੈਨਿਕ ਡੈਂਟਿਸਟ ਨੂੰ ਰਾਏ ਨਹੀਂ ਦਿੰਦਾ ਕਿ ਤੂੰ ਦੰਦਾਂ ਨੂੰ ਇਸ ਤਰੀਕੇ ਨਾਲ ਠੀਕ ਕਰ, ਇਸ ਤਰੀਕੇ ਨਾਲ ਠੀਕ ਕਰੀਏ। ਆਪਣਾ ਆਪਣਾ ਗਿਆਨ ਹੈ। ਇੱਕ ਦੰਦਾਂ ਦੇ ਗਿਆਨ ਦੇ ਚ ਬੜਾ ਅੱਗੇ ਹੈ, ਇੱਕ ਮੋਟਰ ਇੰਜਨ ਦੇ ਗਿਆਨ ਦੇ ਚ ਬੜਾ ਅੱਗੇ ਹੈ, ਔਰ ਹਰ ਪੱਖ ਦੇ ਗਿਆਨ ਦੇ ਚ ਕੋਈ ਮਨੁੱਖ ਅੱਗੇ ਹੁੰਦਾ ਵੀ ਨਹੀਂ। ਇਹ ਵੀ ਕਹਿੰਦੇ ਨੇ ਇੱਕ ਪੱਖ ਦੇ ਗਿਆਨ ਦੇ ਸੰਪੰਨ ਹੋਣ ਵਾਸਤੇ ਹਜ਼ਾਰਾਂ ਪੱਖਾਂ ਤੋਂ ਮਨੁੱਖ ਨੂੰ ਅਗਿਆਨੀ ਹੋਣਾ ਪੈਂਦਾ, ਹੋਣਾ ਪੈਂਦਾ। ਉਮੀਦ ਹੈ ਸ਼ਾਇਦ ਕਿ ਗੱਲ ਪਕੜ ਦੇ ਚ ਆਈ ਹੋਵੇਗੀ। ਜੋ ਇੱਕ ਮਹਾਨ ਕਵੀ ਹੈ, ਬੜਾ ਭਾਰੀ ਕਵੀ ਹੈ, ਬਹੁਤ ਅੱਗੇ ਲੰਘ ਹੈ, ਸੰਗੀਤ ਦੇ ਸੰਬੰਧ ਵਿੱਚ ਕੱਖ ਵੀ ਨਹੀਂ ਜਾਣਦਾ ਹੋਵੇਗਾ।
ਜੋ ਸੰਗੀਤ ਦੀ ਦੁਨੀਆ ਵਿੱਚ ਬਹੁਤ ਅੱਗੇ ਚਲਾ ਗਿਆ, ਬਹੁਤ ਅੱਗੇ ਚਲਾ ਗਿਆ, ਚਿੱਤਰਕਲਾ ਦੇ ਸੰਬੰਧ ਵਿੱਚ ਕੱਖ ਵੀ ਨਹੀਂ ਜਾਣਦਾ ਹੋਵੇਗਾ। ਔਰ ਜੋ ਚਿੱਤਰਕਲਾ ਦੇ ਸੰਬੰਧ ਵਿੱਚ ਬਹੁਤ ਅੱਗੇ ਚਲਾ ਗਿਆ, ਬਹੁਤ ਅੱਗੇ ਚਲਾ ਗਿਆ, ਮੂਰਤੀ ਕਲਾ ਦੇ ਸੰਬੰਧ ਵਿੱਚ ਕੁਝ ਵੀ ਨਹੀਂ ਜਾਣਦਾ ਹੋਵੇਗਾ। ਸੰਸਾਰ ਦਾ ਕੋਈ ਵੀ ਗਿਆਨ ਉਸ ਗਿਆਨ ਦੇ ਸੰਪੰਨਤਾ ਹਾਸਲ ਕਰਨ ਵਾਸਤੇ ਉਹ ਗਿਆਨ ਮਨੁੱਖ ਨੂੰ ਹਜ਼ਾਰਾਂ ਪਹਿਲੂਆਂ ਤੋਂ ਅਗਿਆਨੀ ਬਣਾ ਦਿੰਦਾ ਹੈ। ਉਹ ਬਹੁਤ ਕੁਝ ਬਹੁਤ ਪਹਿਲੂਆਂ ਬਾਰੇ ਨਹੀਂ ਜਾਣਦਾ, ਨਹੀਂ ਜਾਣਦਾ। ਇੱਕ ਈਸ਼ਵਰੀ ਗਿਆਨ ਹੈ, ਅਗਰ ਕਿਸੇ ਨੂੰ ਹਾਸਲ ਹੋ ਜਾਏ ਉਹ ਮਨੁੱਖ ਹਰ ਪਾਸੇ ਸੰਪੰਨ ਹੋ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਦਾ। ਉਹਦੇ ਅੰਦਰੋਂ ਚਿੱਤਰ ਕਲਾ, ਮੂਰਤੀ ਕਲਾ, ਸੰਗੀਤ ਕਲਾ, ਕਾਵਿ ਕਲਾ, ਪਤਾ ਨਹੀਂ ਕਿਤਨੀਆਂ ਕਲਾਂ ਦੀ ਤਰ੍ਹਾਂ ਉਹਦੇ ਅੰਦਰ ਕਲਾਵਾਂ ਜਨਮ ਲੈਂਦੀਆਂ ਨੇ। ਪਰਮਾਤਮਾ ਸਰਬ ਕਲਾ ਦਾ ਗਿਆਨੀ ਹੈ। ਹਮ ਮੂਰਖ ਤੁਮ ਚਤਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਉਸ ਸਰਬ ਕਲਾ ਸਮਰੱਥ ਨਾਲ, ਉਸ ਸਰਬ ਕਲਾ ਦੇ ਗਿਆਨੀ ਨਾਲ ਜਦ ਕੋਈ ਜੁੜਦਾ ਹੈ, ਬੜੀਆਂ ਕਲਾ ਉਸ ਦੇ ਅੰਦਰੋਂ ਵੀ ਫੁੱਟਣ ਲੱਗ ਪੈਂਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਇਹ ਵੀ ਪ੍ਰਭੂ ਨਾਲ ਜੁੜੇ ਮਨੁੱਖ ਦੀ ਇੱਕ ਪਹਿਚਾਣ ਸਮਝ ਲੈਣਾ। ਇਹ ਵੀ ਮੈਂ ਅਰਜ਼ ਕਰਾਂ, ਬੜੇ ਗੁਰੂ ਬਣੇ ਬੈਠੇ ਨੇ, ਕਵੀਆਂ ਕੋਲ ਬੋਲ ਲਿਖਾ ਕੇ ਆਪਣਾ ਮੋਹਰ ਲਾਉਂਦੇ ਨੇ ਵੀ ਸਾਡੀ ਬਾਣੀ। ਬਾਣੀ ਉਚਰੇ ਸਾਧ ਜਨ ਅਮਿਓ ਚਲੇ ਝਰਨੇ। ਜਿਵੇਂ ਝਰਨੇ ਵਗਦੇ ਨੇ, ਪਹਾੜਾਂ ਦੇ ਸੀਨੇ ਚੀਰ ਕੇ ਨਿਕਲਦੇ ਨੇ, ਅੰਮ੍ਰਿਤਮਈ ਬਾਣੀ ਜੋ ਰੱਬ ਨਾਲ ਜੁੜਿਆ ਹੋਇਆ ਹੈ, ਉਹਦੇ ਅੰਦਰ ਝਰਨੇ ਦੀ ਤਰ੍ਹਾਂ ਵਗਦੀ ਹੈ, ਝਰਨੇ ਦੀ ਤਰ੍ਹਾਂ। ਉਹਦੇ ਅੰਦਰ ਹਰ ਤਰ੍ਹਾਂ ਦੀ ਕਲਾ ਵੀ ਝਰਨੇ ਦੀ ਤਰ੍ਹਾਂ ਨਿਕਲਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਿਸੇ ਕੋਲ ਨਹੀਂ ਸਿੱਖੇ ਗੁਰੂ ਨਾਨਕ ਸੰਗੀਤ, ਪਰ ਵਕਤ ਦਾ ਰਾਗ ਗਾਉਂਦੇ ਨੇ, ਵਕਤ ਦੀ ਰਾਗਨੀ ਗਾਉਂਦੇ ਨੇ। ਗਾਉਂਦੇ ਗੁਰੂ ਨਾਨਕ ਆਪ ਸਨ। ਮਰਦਾਨਿਆਂ ਰਬਾਬ ਛੇੜ ਬਾਣੀ ਆਈ ਹੈ। ਤੋ ਬਾਣੀ ਮਰਦਾਨੇ ਤੇ ਨਹੀਂ ਆਈ, ਗੁਰੂ ਨਾਨਕ ਤੇ ਆਈ। ਉਹ ਵਕਤ ਦਾ ਰਾਗ ਗਾਉਂਦੇ ਨੇ, ਸ੍ਰੀ ਰਾਗ ਗਾਉਂਦੇ ਨੇ, ਮਾਝ ਗਾਉਂਦੇ ਨੇ, ਆਸਾ ਗਾਉਂਦੇ ਨੇ, ਬਿਲਾਵਲ ਗਾਉਂਦੇ ਨੇ, ਸੋਰਠ ਗਾਉਂਦੇ ਨੇ, ਭੈਰੋ ਗਾਉਂਦੇ ਨੇ, ਮਾਰੂ ਗਾਉਂਦੇ ਨੇ। ਕਦੀ ਕੀਰਤਨ ਸੁਣਨਾ ਹੈ ਤਾਂ ਫਿਰ ਮਰਦਾਨਾ ਸੁਣਾਉਂਦਾ ਹੈ।
ਰਬਾਬ ਦੇ ਸਾਥ ਦਿੰਦਾ ਹੈ, ਬਾਣੀ ਤੇ ਰਾਗ ਗੁਰੂ ਨਾਨਕ ਦੇ ਅੰਦਰੋਂ ਫੁੱਟਦਾ। ਆਪ ਦੀ ਗਿਆਤ ਲਈ ਅਰਜ਼ ਕਰਾਂ, ਬਹੁਤ ਸਾਰੇ ਭਾਰਤ ਦੇ ਪ੍ਰਾਚੀਨ ਤੰਤੀ ਸਾਜ਼ ਇਹਨਾਂ ਦੇ ਜਨਮਦਾਤੇ ਵੀ ਮਹਾਪੁਰਸ਼ ਨੇ। ਢੋਲਕ ਨੂੰ ਜਨਮ ਦਿੱਤਾ ਹੈ ਭਗਤਾਂ ਨੇ, ਮੁਰਲੀ ਨੂੰ ਜਨਮ ਦਿੱਤਾ ਹੈ ਸ੍ਰੀ ਕ੍ਰਿਸ਼ਨ ਨੇ, ਵੀਣਾ ਨੂੰ ਜਨਮ ਦਿੱਤਾ ਹੈ ਸੁਰਸਤੀ ਨੇ, ਰਬਾਬ ਨੂੰ ਜਨਮ ਦਿੱਤਾ ਹੈ ਈਰਾਨ ਦੇ ਸੂਫੀ ਫਕੀਰਾਂ ਨੇ, ਔਰ ਕਹਿੰਦੇ ਨੇ ਸਰੰਦਾ ਤੇ ਗੁਰੂ ਅਰਜਨ ਦੇਵ ਜੀ ਦੀ ਦੇਣ ਹੈ। ਇਸ ਤੋਂ ਪਹਿਲੇ ਇਹ ਸਾਜ਼ ਨਹੀਂ ਸੀ। ਬੇਸ਼ਤਰ ਸਾਜ਼ ਭਾਰਤ ਦੇ ਪ੍ਰਾਚੀਨ ਇਹ ਮਹਾਪੁਰਸ਼ਾਂ ਦੀ ਦੇਣ ਨੇ, ਕਿਉਂਕਿ ਇਸ ਤਰ੍ਹਾਂ ਦੀਆਂ ਸਾਜ਼ਾਂ ਦੀ ਆਵਾਜ਼ਾਂ ਨੂੰ ਉਹਨਾਂ ਨੇ ਆਪਣੇ ਅੰਦਰ ਸੁਣਿਆ। ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ। ਕਿਤਨੇ ਤਰ੍ਹਾਂ ਦੇ ਵਾਜਿਆਂ ਦੀ ਆਵਾਜ਼ ਉਸ ਦੇ ਦਰ ਤੇ ਵੱਜ ਰਹੀ ਹੈ, ਕਿਤਨੇ ਤਰ੍ਹਾਂ ਦਾ ਰਾਗ ਤੇ ਰਾਗਣੀਆਂ ਦਾ ਗਾਇਨ ਉਹਦੇ ਦਰ ਤੇ ਹੋ ਰਿਹਾ ਹੈ, ਤੇ ਜਿਹਦੀ ਸੁਰਤ ਉਹਦੇ ਦਰ ਤੱਕ ਪਹੁੰਚ ਗਏ ਉਹ ਤੇ ਸੁਣੇਗਾ, ਉਹ ਤੇ ਸੁਣੇਗਾ। ਅਨਹਦ ਬਾਣੀ ਨਾਦ ਵਜਾਇਆ। ਉਸ ਬ੍ਰਹਮੇ ਦੀ ਬਾਣੀ, ਉਸ ਪਰਮਾਤਮਾ ਦੀ ਬਾਣੀ, ਅਨਾਹਦ ਬਾਣੀ ਨੇ ਅੰਦਰ ਨਾਦ ਵਜਾ ਦਿੱਤਾ ਹੈ। ਉਹ ਸੰਗੀਤਮਈ ਹੈ, ਗੀਤਮਈ ਹੈ, ਉਹ ਸਾਜ਼ਾਂ ਦੀ ਧੁਨ ਦੇ ਚ ਆਉਂਦੀ ਹੈ ਔਰ ਸੰਗੀਤਮਈ ਆਉਂਦੀ ਹੈ। ਇਸ ਵਾਸਤੇ ਸੂਫੀ ਤੇ ਕਹਿੰਦੇ ਨੇ ਰਾਗ ਖੁਦਾ ਦੀ ਰੂਹ ਹੈ। ਅਮੀਰ ਖੁਸਰੋ ਕਹਿੰਦਾ, ਛੁਪ ਗਏ ਉਹ ਸਾਜ਼ ਹਸਤੀ ਛੇੜ ਕਰ, ਅਬ ਤੋ ਬਸ ਆਵਾਜ਼ ਹੀ ਆਵਾਜ਼ ਹੈ। ਹੇ ਪ੍ਰਭੂ, ਤੇਰੀ ਝਲਕ ਕਿਸੇ ਵਕਤ ਮਿਲੀ ਸੀ, ਇਸ ਤਰ੍ਹਾਂ ਜਿਵੇਂ ਬਦਲਾਂ 'ਚ ਬਿਜਲੀ ਚਮਕੀ। ਹੇ ਖੁਦਾ, ਇਸ ਤਰ੍ਹਾਂ ਦਾ ਮੈਂ ਤੇਰਾ ਚਾਨਣਾ ਦੇਖਿਆ ਸੀ, ਮੈਂ ਇਸ ਤਰ੍ਹਾਂ ਦੀ ਤੇਰੀ ਝਲਕ ਦੇਖੀ ਸੀ, ਪਰ ਨਹੀਂ ਰਹੀ। ਉਹ ਝਲਕ ਕਿਉਂ ਨਹੀਂ ਰਹੀ? ਕਿ ਉਹ ਝਲਕ ਖਤਮ ਹੋ ਜਾਂਦੀ ਹੈ? ਨਹੀਂ, ਝਲਕ ਤੇ ਖਤਮ ਨਹੀਂ ਆਉਂਦੀ, ਮਨੁੱਖ ਦੀ ਅੱਖਾਂ ਦੀ ਤਾਬ ਖਤਮ ਹੋ ਜਾਂਦੀ, ਨਹੀਂ ਰਹਿੰਦੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਅੱਖਾਂ ਦੇ ਚ ਇਤਨੀ ਸਮਰੱਥਾ ਨਹੀਂ ਆਉਂਦੀ। ਜੈਸੇ 5000 ਵੋਲਟ ਦੇ ਬਲਬ ਹਜ਼ਾਰਾਂ ਦੀ ਤਾਦਾਦ ਵਿੱਚ ਮਨੁੱਖ ਦੀ ਅੱਖਾਂ ਦੇ ਸਾਹਮਣੇ ਜਲਦੇ ਹੋਏ ਕਰ ਦਈਏ, ਅੱਖਾਂ ਬੰਦ ਹੋਣਗੀਆਂ, ਉਸ ਰੋਸ਼ਨੀ ਨੂੰ ਨਹੀਂ ਸਹਾਰ ਸਕਣੀ।
ਇਤਨਾ ਚਾਨਣ, ਸੂਰਜ ਦੀ ਤਰਫ ਵੀ ਵੇਖਣ ਦੇ ਯਤਨ ਕਰੀਏ ਤੇ ਅੱਖਾਂ ਬੰਦ ਹੁੰਦੀਆਂ। ਅਜੇ ਕਰੋੜਾਂ ਮੀਲ ਦੀ ਦੂਰੀ ਤੇ ਹੈ ਸੂਰਜ, ਤੇ ਜੇ ਕਿਧਰੇ ਨੇੜੇ ਚਲੇ ਜਾਈਏ ਤੇ ਕਿਸ ਤਰ੍ਹਾਂ ਦੇਖ ਸਕਦੇ ਹਾਂ, ਰਹਿ ਵੀ ਸਕਦੇ ਹਾਂ? ਉਹਦਾ ਨੂਰ ਤੇ ਭਸਮ ਕਰਕੇ ਰੱਖ ਦੇਗਾ। ਵਾਕਈ ਪਰਮਾਤਮਾ ਦਾ ਨੂਰ ਵੀ ਸਾਰੇ ਵਿਕਾਰ, ਸਾਰੇ ਔਗਣ, ਜਨਮਾਂ ਜਨਮਾਂਤਰਾਂ ਦੇ ਕਰਮ ਭਸਮ ਕਰਕੇ ਰੱਖ ਦਿੰਦਾ। ਵੇਖਣ ਦੀ ਤਾਬ ਮਨੁੱਖ ਦੇ ਅੰਦਰ ਇਸ ਤਰ੍ਹਾਂ ਹੁੰਦੀ ਹੈ ਜਿਵੇਂ ਬਿਜਲੀ ਬਦਲਾਂ 'ਚ ਚਮਕੀ ਤੇ ਛੁਪ ਗਈ ਹੈ। ਮਨੁੱਖ ਦੀ ਤਾਬ ਉਸ ਤਰ੍ਹਾਂ ਦੀ ਹੈ, ਝਲਕ ਮਿਲੀ ਤੇ ਹੁਣ ਨਹੀਂ ਹੈ, ਕਿਉਂਕਿ ਹੁਣ ਤਾਬ ਨਹੀਂ ਰਹੀ, ਹੁਣ ਸਮਰੱਥਾ ਨਹੀਂ ਰਹੀ, ਉਹਨੂੰ ਸਹਿਨ ਕਰਨ ਦੀ ਸ਼ਕਤੀ ਨਹੀਂ ਰਹੀ। ਲੇਕਿਨ ਉਸ ਚਮਕ ਦੇ ਵਿੱਚ, ਉਸ ਚਾਨਣੇ ਦੇ ਵਿੱਚ ਜੋ ਆਵਾਜ਼ ਸੀ, ਜੋ ਸੰਗੀਤ ਸੀ, ਉਹ ਤੇ ਹੈ, ਉਹਨੂੰ ਸੁਣਦਾ ਹੈ। ਛੁਪ ਗਏ ਉਹ ਸਾਜ਼ੇ ਹਸਤੀ ਛੇੜ ਕਰ। ਖੁਦਾ ਨੇ ਆਪਣੀ ਇੱਕ ਹਸਤੀ ਰੋਸ਼ਨੀ ਦੇ ਰਾਹੀਂ ਪ੍ਰਗਟ ਕੀਤੀ, ਉਹ ਤੇ ਛੁਪ ਗਈ। ਉਹ ਵਾਕਈ ਪ੍ਰਮਾਤਮਾ ਛੁਪ ਗਿਆ। ਮਹਾਰਾਜ ਕਹਿੰਦੇ ਨੇ, ਹੈ ਕੋਈ ਸਾਜਨ ਪਰਦਾ ਤੋਰਾ, ਕੋਈ ਐਸਾ ਵੀ ਪਰਦਾ ਹੈ ਜਿਹੜਾ ਤੈਨੂੰ ਛੁਪਾ ਲਵੇ? ਹੈ ਕੋਈ ਸਾਜਨ ਪਰਦਾ ਤੋਰਾ। ਅਗਰ ਐਸਾ ਵੀ ਕੋਈ ਪਰਦਾ ਹੈ ਜਿਹੜਾ ਪ੍ਰਭੂ ਨੂੰ ਵੀ ਛੁਪਾ ਸਕਦਾ ਹੈ, ਫਿਰ ਪ੍ਰਭੂ ਵੱਡਾ ਨਹੀਂ ਹੈ, ਪਰਦਾ ਵੱਡਾ ਹੈ, ਫਿਰ ਤੇ ਪਰਦੇ ਦੀ ਪੂਜਾ ਕਰੀਏ, ਰੱਬ ਦੀ ਪੂਜਾ ਕਰਨ ਦੀ ਕੀ ਲੋੜ?